ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ ਹਾਏ। ਹਾਏ ਹਾਏ ਹਾਏ। ਗੱਲ ਨਹੀਂ ਸੁਣਦੇ, ਹਾਏ ਹਾਏ।
ਪ੍ਰਾਈਵੇਟ ਕਰਤਾ ਤੇ ਫਿਰ ਤੁਹਾਡੀਆਂ ਜੇਬਾਂ ਦੇ ਖਰਚੇ ਵਧਾ ਕੇ ਆਉਣਾ ਇਹ, ਕਿਉਂਕਿ ਸਮੁੰਦਰ ਵੇਚਤੇ, ਦਰਿਆ ਵੇਚਤੇ, ਤੇ ਫਿਰ ਆ ਜਿਹੜੇ ਸੂਏ ਕੱਸੀਆਂ ਦੇ ਰਾਹੀਂ ਪਾਣੀ ਆਉਂਦਾ, ਇਹ ਭਰਾਵੋ ਫਿਰ ਇਹ ਮੁੱਲ ਆਉਣਾਗਾ। ਖੇਤਾਂ ਨੂੰ ਵੀ ਪਾਣੀ ਆ ਜਿਹੜੇ ਮੁੱਲ ਲੱਗਿਆ ਕਰਨੇ ਆ, ਤੇ ਜਿਹੜੇ ਵਾਟਰ ਵਰਕਸਾਂ ਤੇ ਜਦੋਂ ਪਾਣੀ ਆਊਗਾ ਸੂਏ ਤੇ ਨਹਿਰਾਂ ਰਾਹੀਂ, ਫਿਰ ਇਹਨਾਂ ਨੇ ਕੰਪਨੀਆਂ ਨੇ ਪਾਣੀ ਆ ਜਿਹੜਾ ਉਹਦਾ ਮੁੱਲ ਦਾ ਕਰਕੇ ਰੇਟ ਵਧਾ ਕੇ ਦੇ ਲੈਣਾ ਤੁਹਾਡੇ ਤੋਂ। ਤੇ ਫਿਰ ਤੁਸੀਂ ਇਹ ਭੁਲੇਖਾ ਕੱਢ ਦਿਓ ਕਿ ਜਿਹੜਾ ਆਹ ਧਰਤੀ ਦੇ ਵਿੱਚ ਪਾਣੀ ਆ, ਸਰਕਾਰਾਂ ਚਾਹੁੰਦੀਆਂ ਨੇ ਕਿ ਇਹਨਾਂ ਲੋਕਾਂ ਨੂੰ ਲੁੱਟਣਾ ਕਿਵੇਂ ਆ। ਪਹਿਲਾਂ ਬਿਜਲੀ ਦੇ ਨਾਂ ਤੇ, ਫਿਰ ਸਿੱਖਿਆ ਦੇ ਨਾਂ ਤੇ ਲੁੱਟਿਆ, ਫਿਰ ਸਿਹਤ ਸਹੂਲਤਾਂ ਦੇ ਨਾਂ ਤੇ ਲੁੱਟਿਆ। ਆਹ ਬਠਿੰਡੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਚਲੇ ਜਾਓ, 10 ਤੋਂ 20 ਰੁਪਏ ਦੀ ਪਰਚੀ ਮਿਲਦੀ ਹੈ ਇਕੱਲੀ। ਤੇ ਫਿਰ ਜਿਹੜੀਆਂ ਦਵਾਈਆਂ ਨੇ ਸਾਨੂੰ ਉਹ ਪ੍ਰਾਈਵੇਟ ਮੈਡੀਕਲਾਂ ਤੋਂ ਖਰੀਦਣੀਆਂ ਪੈਂਦੀਆਂ। ਕਿੱਥੇ ਸਰਕਾਰਾਂ ਸਾਡੀਆਂ ਸਿਹਤ ਸਹੂਲਤਾਂ ਦੇ ਰਹੀਆਂ? ਕਿੱਥੇ ਉਹ ਜਿਹੜਾ ਬਿਜਲੀ ਦਾ ਪ੍ਰਾਈਵੇਟ ਕੀਤਾ ਇਹਨਾਂ ਨੇ, ਕਿੱਥੇ ਹੈ ਸਰਕਾਰੀ ਬਿਜਲੀ? ਕਿਉਂਕਿ ਜਿਹੜੇ ਸਾਡੇ ਦੁਕਾਨਦਾਰ ਵੀਰ ਆ, ਜੇ ਘਰ ਦੀ ਬਿਜਲੀ 6 ਤੋਂ 7 ਰੁਪਏ ਯੂਨਿਟ ਪੈਂਦੀ ਆ, ਤਾਂ ਦੁਕਾਨਦਾਰ ਨੂੰ ਉਸ ਦੀ ਦੁੱਗਣੀ ਭਰਨੀ ਪੈਂਦੀ ਆ। ਤੇ ਭਰਾਵੋ, ਫਿਰ ਜਦੋਂ ਚਿੱਪਾਂ ਵਾਲੇ ਮੀਟਰ ਇਹਨਾਂ ਨੇ ਲਾਤੇ, ਵਿਰੋਧ ਵੀ ਕੀਤਾ ਬਹੁਤ ਪਿੰਡਾਂ ਦੇ ਵਿੱਚ, ਤਾਂ ਰੁਕੇ ਹੋਏ ਆ।
ਜੇਕਰ ਜੇ ਆਪਾਂ ਇਹ ਮੀਟਰ ਤੁਹਾਡੇ ਲੱਗ ਚੁੱਕੇ ਤਾਂ ਫਿਰ ਇਹ ਪਾਣੀ ਦਾ ਨਿੱਜੀਕਰਨ ਹੋਣਾ ਬਹੁਤ ਦੂਰ ਦੀ ਗੱਲ ਨਹੀਂ। ਇਸ ਕਰਕੇ ਬੇਨਤੀ ਕਰਦਾ, ਸੋਚਣ ਤੇ ਸਮਝਣ ਦੀ ਲੋੜ ਆ। ਅਸੀਂ ਉਸ ਅਦਾਰੇ ਦੇ ਵਿੱਚ ਕੰਮ ਕਰਦੇ ਹਾਂ, ਸਾਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਜਲ ਮਿਸ਼ਨ ਜਿਹੜਾ ਸੈਂਟਰ ਸਰਕਾਰ, ਮੋਦੀ ਸਰਕਾਰ ਨੇ ਤੋਰਿਆ ਹੋਇਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਜਲ Supply Sanitation Contract Worker Union register number 31 ਤੋਂ ਸੂਬਾ ਮੀਤ ਪ੍ਰਧਾਨ ਸੰਦੀਪ ਖਾਨ ਵਾਲਿਆਂ ਵਾਲੀ। ਅੱਜ ਜੋ ਪੂਰੇ ਪੰਜਾਬ ਦੇ ਵਿੱਚ ਕਾਰਜਕਾਰੀ ਇੰਜੀਨੀਅਰਾਂ ਦੇ ਖਿਲਾਫ ਜਿਹੜੇ ਧਰਨੇ ਦਿੱਤੇ ਜਾ ਰਹੇ ਆ, ਕਿਉਂਕਿ ਜਿੱਥੇ ਪੰਜਾਬ ਸਰਕਾਰ ਜਲ ਮਿਸ਼ਨ ਲੈ ਕੇ ਆਈ ਹੈ ਮੋਦੀ ਸਰਕਾਰ ਸੈਂਟਰ ਸਰਕਾਰ ਦੇ ਤਹਿਤ, ਉੱਥੇ ਸਾਡੇ ਲੋਕ ਜਿਹੜੇ ਪਾਣੀ ਜਿਹੜਾ ਪੀਂਦੇ ਸੀਗੇ, ਠੀਕ ਹੈ, ਅਸੀਂ ਪਾਣੀ ਨੂੰ ਅੰਨਦਾਤਾ ਮੰਨਦੇ ਹਾਂ ਖੇਤਾਂ ਨੂੰ ਤੇ ਪਾਣੀ ਨੂੰ ਜਲ ਦੇਵਤਾ ਮੰਨਦੇ ਹਾਂ, ਪਰ ਇੱਥੋਂ ਦੀਆਂ ਸਰਕਾਰਾਂ ਨੇ ਇਹ ਸੋਚਿਆ ਕਿ ਇਹ ਅੰਨਦਾਤਾ ਨਹੀਂ, ਇਹ ਜਿਹੜਾ ਜਲ ਦੇਵਤਾ ਨਹੀਂ ਹੈ, ਇਸ ਤੇ ਵੱਡੇ ਪੱਧਰ ਤੇ ਜਿਹੜਾ ਮੁਨਾਫਾ ਕਮਾਇਆ ਜਾ ਸਕਦਾ, ਇਸ ਨੂੰ ਬਿਜ਼ਨਸ ਦਾ ਜਿਹੜਾ ਧੰਦਾ ਬਣਾਇਆ, ਉਹਨੂੰ ਜਿਹੜਾ ਵੱਡੇ ਪੱਧਰ ਤੇ ਜਿਹੜੇ ਸਾਡੇ ਗ੍ਰਾਮ ਪੰਚਾਇਤਾਂ ਬਣਾ ਕੇ ਉਹਨਾਂ ਨੂੰ ਭੰਗ ਕਰਕੇ ਤੇ ਕਮੇਟੀਆਂ ਬਣਾ ਕੇ ਜਿਹੜਾ ਕਾਰਜਕਾਰੀ ਇੰਜੀਨੀਅਰਾਂ ਦੇ ਖਿਲਾਫ ਜਿਹੜੇ ਲੈ ਕੇ ਤੇ ਪੂਰੇ ਪੱਧਰ ਤੇ ਜਿਹੜਾ ਉਹਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਹੱਲਾ ਬੋਲਣ ਜਾ ਰਹੇ ਆ ਵਾਟਰ ਵਾਸਾਂ ਤੇ। ਕਿਉਂਕਿ ਅਸੀਂ ਇਹ ਧਰਨਿਆਂ ਨੂੰ ਤਾਂ ਲਾਏ ਆ ਕਿ ਜਿਹੜਾ ਨਿੱਜੀਕਰਨ ਦਾ ਹੱਲਾ ਇਸ ਨੂੰ ਰੋਕਿਆ ਜਾਵੇ ਔਰ ਉਸ ਦੇ ਨਾਲ ਜਿਹੜੇ ਸਾਡੇ ਕੱਚੇ ਕਾਮੇ ਕੰਮ ਕਰਦੇ ਉਹਨਾਂ ਦੀਆਂ ਨਿਗੂਣੀਆਂ ਤਨਖਾਹਾਂ ਦੇ ਨਾਲ ਗੁਜ਼ਾਰਾ ਨਹੀਂ ਹੋ ਰਿਹਾ। ਜਿੱਥੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਡੀਸੀ ਰੇਟ ਦਾ ਵਾਧਾ ਕੀਤਾ, ਪਰ ਅੱਜ ਤੱਕ ਸਾਨੂੰ 2 ਸਾਲ ਦੇ ਤਕਰੀਬਨ ਹੋ ਗਿਆ, ਡੀਸੀ ਰੇਟ ਦਾ ਵਾਧਾ ਕੋਈ ਨਹੀਂ ਮਿਲਿਆ। ਇੱਕ ਪਾਸੇ ਦਾ ਭਗਵੰਤ ਮਾਨ ਕਹਿ ਰਿਹਾ ਕਿ ਮੈਂ ਇੰਨੇ ਪਰਸੈਂਟ ਵਾਧਾ ਕੀਤਾ ਆ ਜਿਹੜਾ ਦਿੱਤਾ ਜਾ ਰਿਹਾ। ਅੱਜ ਅਸੀਂ ਭਗਵੰਤ ਮਾਨ ਨੂੰ ਵੀ ਦੱਸਣਾ ਚਾਹੁੰਦੇ ਹਾਂ, ਆਮ ਆਦਮੀ ਸਰਕਾਰ ਨੂੰ, ਕਿ ਆਹ ਬੈਠੇ ਆ, ਸਵੇਰ ਦੇ ਬੈਠੇ ਆ ਆਪਣੇ ਬੱਚਿਆਂ ਦੇ ਨਾਲ। ਸਾਡੇ ਕਾਰਜਕਾਰੀਆਂ ਨੇ ਸਾਡੀ ਸੁਣਵਾਈ ਤੱਕ ਨਹੀਂ ਕੀਤੀ, ਗੱਲ ਤੱਕ ਨਹੀਂ ਸੁਣੀ ਤੇ ਮੰਗਾਂ ਮਸਲਿਆਂ ਦਾ ਹੱਲ ਕਰਨਾ ਦੂਰ ਦੀ ਗੱਲ ਹੈ। ਇਸ ਕਰਕੇ ਮਜਬੂਰਨ ਜਦੋਂ ਸਮਾਂ 5 ਵਜੇ ਦਾ ਹੋ ਗਿਆ, ਸਾਰਾ ਦਿਨ ਬੈਠੇ ਰਹੇ ਆ, ਹੁਣ ਸ਼ਾਮ ਦਾ ਵੇਲਾ ਠੰਡ ਦੇ ਵਿੱਚ ਆ ਗਏ ਆ, ਤਾਂ ਮਜਬੂਰਨ ਸਾਨੂੰ ਲੋਕਾਂ ਦੇ ਵਿੱਚ ਵਿਚਰ ਕੇ ਅਸੀਂ ਲੋਕਾਂ ਨਾਲ ਗੱਲ ਸਾਂਝੀ ਕਰਨ ਆਏ ਆ। ਲੋਕ ਸਾਡੇ ਨੇ, ਅਸੀਂ ਲੋਕਾਂ ਦੇ ਆ ਤੇ ਲੋਕਾਂ ਨੂੰ ਸਮਝਾਉਣਾ ਹੈ ਕਿ ਭਰਾਵੋ ਉੱਠ ਜੋ, ਜਾਗ ਜੋ। ਜੇ ਤੁਸੀਂ ਨਾ ਜਾਗੇ ਤਾਂ ਪਹਿਲਾਂ ਇਹਨਾਂ ਨੇ ਬਿਜਲੀ ਬੋਰਡ ਤੋੜਿਆ, ਸਿੱਖਿਆ ਵਿਭਾਗ ਤੋੜਿਆ, ਠੀਕ ਹੈ, ਉਸ ਤੋਂ ਬਾਅਦ ਸਿਹਤ ਸਹੂਲਤਾਂ ਜਿਹੜੀਆਂ ਕਹਿੰਦੇ ਆ ਵੀ ਦਿੱਤੀਆਂ ਉਹ ਤੋਂ ਪ੍ਰਾਈਵੇਟ ਹੱਥਾਂ ਦੇ ਵਿੱਚ ਥੋਪਤਾ। ਤਾਂ ਹੁਣ ਜਿਹੜਾ ਵੱਡੇ ਪੱਧਰ ਤੇ ਪਾਣੀ ਜਲ ਸਪਲਾਈ ਦੇ ਵਿੱਚ ਜਿਹੜਾ ਨਿੱਜੀਕਰਨ ਦਾ ਹੱਲਾ ਬੋਲਣ ਜਾ ਰਹੇ ਆ, ਇਹਨੂੰ ਵੀ ਰੋਕ ਲਈਏ ਆਪਾਂ, ਤੇ ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਮਰਨ ਤੋਂ ਵੇਲੇ ਸਾਨੂੰ ਬੱਚਿਆਂ ਨੇ ਸਾਡਿਆਂ ਨੇ ਇੱਕ ਬੂੰਦ ਨਹੀਂ ਦੇਣੀ, ਕਿਉਂਕਿ ਉਹਨਾਂ ਨੇ ਸਵਾਲ ਕਰਨੇ ਆ ਕਿ ਬਾਪੂ ਤੁਸੀਂ ਉਦੋਂ ਕਿੱਥੇ ਸੀਗੇ, ਕਿਉਂ ਨਾ ਲੜੇ, ਤੇ ਅੱਜ ਤੁਹਾਨੂੰ ਇਹ ਪਾਣੀ ਬੂੰਦ ਆ ਜਿਹੜੀ ਉਹ ਵੀ 50 ਰੁਪਈਆਂ ਤੋਂ ਘੱਟ ਨਹੀਂ ਪੈਣੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ। ਇਸ ਕਰਕੇ ਅਸੀਂ ਲੋਕਾਂ ਨਾਲ ਜਾਗਰੂਕ ਕਰਾਉਣ ਆਏ ਆ ਤੇ ਆਪਣੇ ਸੰਘਰਸ਼ ਨੂੰ ਅੱਗੇ ਵੱਲ ਵਧਵਾਂ ਕਰਾਂਗੇ। ਜੇਕਰ ਪੰਜਾਬ ਸਰਕਾਰ ਨਿੱਜੀਕਰਨ ਦੇ ਹੱਲੇ ਤੋਂ ਨਾ ਮੁੜੀ ਤੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਨਾ ਕੀਤਾ ਤਾਂ ਅਗਲਾ ਸੰਘਰਸ਼ ਜਿਹੜਾ ਉਹ ਜਲਦ ਜਿਹੜਾ ਤਿੱਖਾ ਕਰਾਂਗੇ।
ਮੈਟਰ ਤਾਂ ਸਰ ਸਾਡਾ ਅੱਜ ਪੂਰੇ ਪੰਜਾਬ ਦੇ ਵਿੱਚ ਕਾਰਜਕਾਰੀ ਇੰਜੀਨੀਅਰਾਂ ਦੇ ਖਿਲਾਫ ਜਿਹੜੇ ਧਰਨੇ ਦਿੱਤੇ ਜਾ ਰਹੇ ਨੇ, ਔਰ ਮਸਲਾ ਇਹ ਸੀਗਾ ਵੀ ਸਾਡੀਆਂ ਮੰਗਾਂ ਦੇ ਪ੍ਰਤੀ ਜੋ ਵੀ ਇੱਕ ਤਾਂ ਹੈਗਾ ਵੀ ਰੇਟ ਜਿਹੜੇ ਵਧੇ ਹੋਏ ਆ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ, ਔਰ ਦੂਸਰਾ ਚਲੋ ਜੋ ਸਰਕਾਰ ਨੇ ਪ੍ਰਪੋਜ਼ਲ ਮੰਗੀ ਸੀ ਉਹ ਮਤਲਬ ਕਿ ਵੀ ਉਸ ਦੇ ਵਿੱਚ ਵੀ ਤੁਸੀਂ ਜਿਹੜੇ ਕੰਮ ਕਰ ਰਹੇ ਕੱਚੇ ਕਾਮੇ ਉਹਨਾਂ ਦੇ ਜਿਹੜਾ ਡਾਟਾ ਬਾਇਓ ਡਾਟਾ 15 ਸਵਾਲ ਸੀਗੇ ਉਹ ਬਣਾ ਕੇ ਭੇਜਣ ਵਾਸਤੇ ਮਤਲਬ ਕਿ, ਔਰ ਉਸ ਦੇ ਨਾਲ ਚਲੋ ਨਿੱਜੀਕਰਨ ਵਾਲਾ ਮਸਲਾ ਤਾਂ ਪੰਜਾਬ ਲੈਵਲ ਤੇ ਵੱਡਾ ਹੈਗਾ ਤੇ ਸਾਡਾ ਗੇਟਾਂ ਦਾ ਹੀ ਸੀਗਾ ਜ਼ਿਆਦਾਤਰ ਤਾਂ। ਅਸੀਂ ਸਵੇਰ ਦੇ ਬੈਠੇ ਜੀ ਭੱਗ ਧਰਨਾ ਲੱਗਿਆ ਹੋਇਆ ਸੀਗਾ ਸਾਡੇ, ਔਰ ਸਾਡੇ ਕਾਰਜਕਾਰੀ ਇੰਜੀਨੀਅਰਾਂ ਨੇ ਸਾਡੇ ਨਾਲ ਗੱਲਬਾਤ ਕਰਨ ਨੂੰ ਨਹੀਂ ਪਹੁੰਚੇ। ਕਾਰਜਕਾਰੀ ਇੰਜੀਨੀਅਰ ਡਿਵੀਜ਼ਨ ਨੰਬਰ 1 ਤੇ 2 ਦੇ ਇੰਚਾਰਜ ਨੇ ਹੈਗੇ ਮਨਪ੍ਰੀਤ ਅਰਸ਼ੀ ਜੀ ਤੇ ਔਰ ਜਿਹੜਾ 3 ਨੰਬਰ ਦੇ ਨੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਸੀ, ਪਰ ਉਸ ਤੋਂ ਬਾਅਦ ਫਿਰ ਸਾਡੇ ਨੂੰ ਕੋਈ ਉਹ ਨਹੀਂ, ਬਸ ਐਂ ਗੌਰ ਕਰਤਾ ਵੀ ਬੈਠ ਕੇ ਆਪੇ ਉੱਠ ਕੇ ਮੁੜ ਗਏ।
ਕੌਣ ਆ? ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਸਾਈਡ ਤੇ ਹੋ,
ਉਹ ਸਾਹਮਣੇ ਨੰਬਰ ਦੇ
ਹਾਂਜੀ
ਸਾਈਡ ਸਾਈਡ ਤੇ ਹੋ, ਵਿਚਾਲੇ ਨਾ ਬੈਠੋ, ਸਾਈਡ ਤੇ ਗੱਲ ਕਰਾ।
ਦਿਓ, ਭੱਜ ਗਿਆ ਜੀ। ਨੰਬਰ ਦੇ ਦਿਓ ਇਹਨਾਂ ਦਾ, ਮੋਬਾਈਲ ਨੰਬਰ। ਆ ਬੱਸ ਵਾਲਿਆਂ ਨੂੰ ਕਹੋ ਉਧਰ ਦੀ ਕੱਢ ਲੈ ਯਾਰ, ਆਪਣਾ ਕਹੀਂ ਵਿਰਲੇ ਨੂੰ
ਇੱਕ ਮਿੰਟ ਜੀ, ਇੱਧਰਲੇ ਪਾਸੇ ਹੋ ਜਾਓ ਸਾਰੇ, ਇੱਧਰ ਸਾਫ਼ ਆ ਜਗ੍ਹਾ।
ਪਰੇ ਮੋੜ ਲਾ, ਹੋਰ ਕਿਸੇ ਪਾਸੇ ਲੈ ਜਾ।
ਸਾਈਡ ਤੇ ਹੋ ਜਾ, ਇੱਕ ਪਾਸੇ ਹੋ ਜਾ, ਸਾਈਡ ਤੇ। ਇਹ ਮਸਲਾ ਤਾਂ ਗੱਲ ਬਹਿ ਕੇ ਹੋਣਾ।
ਸਾਡੇ ਨਾਲ ਗੱਲਬਾਤ ਕਰਨ ਨਹੀਂ ਮੰਨਦੇ ਸਾਡੇ, ਅਸੀਂ ਸਵੇਰ ਦੇ ਬੈਠੇ ਬੈਠੇ ਹਾਂ, ਕੋਈ ਨਾ ਸਾਨੂੰ ਬੁਲਾਇਆ, ਸਾਰੇ ਪੰਜਾਬ ਦੇ ਵਿੱਚ
ਸਾਈਡ ਤੇ ਹੋ ਜਾਓ ਤੁਸੀਂ,
ਇੱਧਰ ਆ ਜਾਓ।
ਸਾਈਡ ਤੇ ਹੋ ਜਾਓ ਮਾਤਾ ਜੀ, ਇੱਧਰ ਹੋ ਜਾਓ।
ਇੱਧਰ ਆ ਜਾਓ ਪੁੱਤ, ਆਇਓ ਉਰੇ ਮੁੜੇ ਖੜੇ ਹੋ ਜਾਓ, ਬਾਹਰ ਖੱਬੇ ਨਾ ਉੱਧਰ ਲੱਤਾਂ ਰੌਣ।
ਆਉਂਦੇ ਐਕਟਿਵਾ ਨਾਲ, ਸਾਈਡ ਤੇ ਹੋ ਜਾਓ ਯਾਰ, ਸਾਈਡ ਤੇ।
ਫੁੱਟਪਾਥ ਤੇ ਰੱਖ ਲਓ, ਫੁੱਟਪਾਥ ਤੇ।
ਹਾਂਜੀ ਸਰ, ਜਿਹੜਾ ਤੁਸੀਂ ਧਰਨਾ ਚੁਕਾਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਲ ਵਿਭਾਗ ਜਿਹੜਾ ਸੈਨੀਟੇਸ਼ਨ ਆ, ਉਹਨਾਂ ਵੱਲੋਂ ਕੁਝ ਮੁਲਾਜ਼ਮਾਂ ਵੱਲੋਂ ਧਰਨਾ ਦਿੱਤਾ ਗਿਆ ਸੀ, ਜੋ ਕਿ ਇਹਨਾਂ ਦੇ ਸੰਬੰਧਿਤ ਵਿਭਾਗ ਨਾਲ ਗੱਲ ਕਰਕੇ ਜੋ ਐਕਸੀਅਨ ਸਾਹਿਬ ਮੌਕੇ ਤੇ ਆ ਰਹੇ ਆ, ਉਹਨਾਂ ਨਾਲ ਕੋਈ ਵੀ ਇਹਨਾਂ ਦੀ ਜੋ ਗੱਲਬਾਤ ਹੈ ਦੋਵੇਂ ਧਿਰਾਂ ਦੀ ਜਿਹੜੀ ਹੈ ਕਰਵਾ ਕੇ ਇਹਨਾਂ ਮਸਲੇ ਦਾ ਹੱਲ।